ਸਾਰਾ ਹੋਣਾ ਜੀ। ਹਰਜਿੰਦਰ ਸਿੰਘ। ਸੰਗਤ ਜੀ, ਇਹ Gurudwara heera ghat sahib ਹੈ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਬਿਰਾਜਮਾਨ ਸਨ। ਇਸੇ ਸਥਾਨ ਤੇ ਬਹਾਦਰ ਸ਼ਾਹ ਸਤਿਗੁਰਾਂ ਦੇ ਦਰਸ਼ਨਾਂ ਲਈ ਆਇਆ ਸੀ। ਅਤੀ ਕੀਮਤੀ ਹੀਰਾ ਸਤਿਕਾਰ ਵਜੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਭੇਟ ਰੱਖਿਆ, ਸਤਿਗੁਰਾਂ ਦੇ ਚਰਨਾਂ ਵਿੱਚ ਰੱਖਿਆ। ਗੁਰੂ ਜੀ ਨੇ ਤੁਛ ਜਾਣ ਕੇ ਕੋਲ ਹੀ ਵਹਿ ਰਹੀ ਜਿਹੜੀ ਨਦੀ ਹੈ ਗੋਦਾਵਰੀ, ਦਰਬਾਰ ਸਾਹਿਬ ਦੇ ਬੈਕ ਸਾਈਡ ਤੇ ਜਿਹੜੀ ਵਹਿ ਰਹੀ ਹੈ, ਗੋਦਾਵਰੀ ਨਦੀ ਵਿੱਚ ਸੁੱਟਤਾ। ਤੇ ਬਹਾਦਰ ਸ਼ਾਹ ਬੜਾ ਹੈਰਾਨ ਹੋਇਆ, ਮਨ ਵਿੱਚ ਸੋਚਦਾ ਕਿ ਮੈਂ ਬੜਾ ਕੀਮਤੀ ਹੀਰਾ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਦਿੱਤਾ, ਭੇਟ ਕੀਤਾ। ਤੇ ਸਤਿਗੁਰਾਂ ਦਾ ਉਹੀ ਜਿਹੜਾ ਫਕੀਰਾਂ ਵਾਲਾ ਸੁਭਾਅ ਹੈ, ਉਹ ਬੇਕੀਮਤੀ ਹੀਰੇ ਨੂੰ ਇਹਨਾਂ ਨੂੰ ਕੀਮਤ ਦਾ ਨਹੀਂ ਸੀ ਪਤਾ, ਜਿਹਦੇ ਕਰਕੇ ਗੋਦਾਵਰੀ ਵਿੱਚ ਸੁੱਟਤਾ। ਤੇ ਉਹਦੇ ਮਨ ਵਿੱਚ ਇਹ ਜਦੋਂ ਭਾਵਨਾ ਆਈ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਬਹਾਦਰ ਸ਼ਾਹ ਦੀ ਪਰੇਸ਼ਾਨੀ ਨੂੰ ਵੇਖਦਿਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਹਾਦਰ ਸ਼ਾਹ ਨੂੰ ਕਿਹਾ, ਬਹਾਦਰ ਸ਼ਾਹ ਕੋਲ ਹੋ, ਵੇਖ ਗੋਦਾਵਰੀ ਵੱਲ ਨਿਗਾਹ ਮਾਰ। ਜਦੋਂ ਨਿਗਾਹ ਮਾਰੀ ਨਾ, ਜਿਹੜੀ ਗੋਦਾਵਰੀ ਹੈ ਉਹ ਉਹ ਤੋਂ ਵੀ ਬੜੇ ਬੇਸ਼ਕੀਮਤੀ ਹੀਰਿਆਂ ਨਾਲ ਭਰੀ ਵਗਦੀ ਹੈ। ਮਹਾਰਾਜ ਕਹਿੰਦੇ ਤੇਰਾ ਜਿਹੜਾ ਹੀਰਾ ਹੈ ਜੇ ਬਹੁਤਾ ਹੀ ਕੀਮਤੀ ਸੀ ਬਹਾਦਰ ਸ਼ਾਹ, ਉਹਨੂੰ ਚੁੱਕ ਲੈ। ਤੇ ਜਦੋਂ ਇੰਨੇ ਬੇਸ਼ਕੀਮਤੀ ਹੀਰਿਆਂ ਨਾਲ ਉਹ ਜਿਹੜੀ ਇਹ ਗੋਦਾਵਰੀ ਨਦੀ ਵਗਦੀ ਵੇਖੀ ਤਾਂ ਬੜਾ ਹੈਰਾਨ ਹੋਇਆ ਤੇ ਮਨ ਦਾ ਜਿਹੜਾ ਹੰਕਾਰ ਸੀ ਕਿ ਇਹ ਫਕੀਰ ਨੇ ਇਹਨਾਂ ਨੂੰ ਉਸ ਬੇਸ਼ਕੀਮਤੀ ਮਹਿੰਗੇ ਹੀਰੇ ਦੀ ਕਦਰ ਨਹੀਂ, ਤੇ ਉਹ ਕੀਮਤੀ ਹੀਰੇ ਨੂੰ ਗੁਰਮੁਖੋ ਜਿਹੜਾ ਹੰਕਾਰ ਸੀ ਇਹਦੇ ਮਨ ਵਿੱਚ ਉਹ ਟੁੱਟ ਗਿਆ ਤੇ ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ।
ਤੇ ਕਹਿਣ ਲੱਗਾ, ਸਤਿਗੁਰੂ ਜੀ, ਤੁਹਾਡੀ ਜਿਹੜੀ ਇਹ ਮਹਾਨ ਮਹਿਮਾ ਅਗਾਧ ਬੋਧ ਹੈ, ਇਹਨੂੰ ਕੋਈ ਜਾਣ ਨਹੀਂ ਸਕਦਾ। ਇਸੇ ਕਰਕੇ ਇਤਿਹਾਸਕਾਰਾਂ ਲਿਖਿਆ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਪਾਰ ਬ੍ਰਹਮ ਨੇ, ਉਹ ਅਪਰਮ ਅਪਾਰ ਮਹਿਮਾ ਹੈ। ਅਪਾਰ ਕੌਣ ਹੁੰਦਾ ਹੈ? ਜਿਹਦਾ ਕੋਈ ਪਰਲਾ ਪਾਸਾ ਨਾ ਹੋਵੇ, ਜਿਹਦਾ ਪਰਲਾ ਪਾਰ ਕੋਈ ਨਾ ਪਾ ਸਕੇ। ਇਸੇ ਕਰਕੇ ਸੰਗਤ ਜੀ ਇੱਥੇ ਬਹਾਦਰ ਸ਼ਾਹ ਸਤਿਗੁਰਾਂ ਦੇ ਚਰਨਾਂ ਵਿੱਚ ਢਹਿ ਪਿਆ ਤੇ ਕਾਫੀ ਲੰਬਾ ਸਮਾਂ ਇਸ ਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਬੈਠੇ। ਕਰੀਬਨ ਨੌ ਦਸ ਮਹੀਨਿਆਂ ਦਾ ਸਮਾਂ ਦੱਸਿਆ ਜਾਂਦਾ ਹੈ ਕਿ ਇੱਥੇ ਸਤਿਗੁਰਾਂ ਨੇ ਆਪਣਾ ਜੋ ਉਤਾਰਿਆ। ਬਹੁਤ ਬਹੁਤ ਧੰਨਵਾਦ ਜੀ। ਆਓ ਅਗਲਾ ਇਤਿਹਾਸ ਅਗਲੇ ਸਥਾਨ ਤੇ ਵੇਖੀਏ।